ਅੱਜ ਆਪਾਂ ਬਣਾਏ ਨੇ ਜੀ ਲੌਕੀ ਬ੍ਰੈਡ ਦੇ ਸੈਂਡਵਿਚ ਬਿਲਕੁਲ ਹੈਲਦੀ ਤਰੀਕੇ ਨਾਲ। ਵੀਡੀਓ ਨੂੰ ਪੂਰਾ ਵੇਖਿਓ। ਗੁਰਦਾਸ ਵਲੋਗ ਚੈਨਲ ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੀ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਬਣਾਵਾਂਗੇ ਜੀ ਇੱਕ ਅਜਿਹਾ ਨਾਸ਼ਤਾ ਜਿਹਨੂੰ ਤੁਸੀਂ ਅੱਜ ਤੱਕ ਕਦੀ ਵੀ ਨਹੀਂ ਬਣਾ ਕੇ ਖਾਧਾ ਹੋਣਾ, ਤੇ ਉਹ ਨਾਸ਼ਤਾ ਅੱਜ ਬਣਾਵਾਂਗੇ ਜੀ ਆਪਾਂ ਘੀਏ ਤੋਂ। ਜੇਕਰ ਤੁਹਾਡੇ ਬੱਚੇ ਘੀਆ ਨਹੀਂ ਖਾਣਾ ਪਸੰਦ ਕਰਦੇ ਤੇ ਤੁਸੀਂ ਉਹਨਾਂ ਨੂੰ ਘੀਏ ਦੇ ਸੈਂਡਵਿਚ ਬਣਾ ਕੇ ਦਿਓ, ਬੱਚੇ ਬਹੁਤ ਹੀ ਜ਼ਿਆਦਾ ਮਜ਼ੇ ਨਾਲ ਖਾਣ ਦਿਓ। ਚਾਹੇ ਕਿਸੇ ਵੀ ਚਟਨੀ ਦੇ ਨਾਲ ਤੁਸੀਂ ਇਨ ਸੈਂਡਵਿਚ ਨੂੰ ਬਣਾ ਕੇ ਦੇ ਸਕਦੇ ਹੋ। ਤੇ ਇੱਥੇ ਸੈਂਡਵਿਚ ਬਣਾਉਣ ਵਾਸਤੇ ਮੈਂ ਇੱਥੇ ਥੋੜ੍ਹਾ ਜਿਹਾ ਲਿਆ ਜੀ ਸਮਾਨ। ਆਪਾਂ ਕੀ ਕੀ ਸਮਾਨ ਪਾਵਾਂਗੇ ਉਹ ਆਪਾਂ ਵੇਖ ਲੈਂਦੇ ਹਾਂ। ਸੈਂਡਵਿਚ ਬਣਾਉਣ ਵਾਸਤੇ ਮੈਂ ਇੱਥੇ ਲਿਆ ਜੀ ਅੱਧਾ ਘੀਆ, ਜਿੰਨੀ ਸਾਨੂੰ ਲੋੜ ਹੋਏਗੀ ਆਪਾਂ ਉਸ ਹਿਸਾਬ ਨਾਲ ਕੱਦੂਕਸ਼ ਇਹਨੂੰ ਕਰ ਲਾਂਗੇ। ਤੇ ਨਾਲ ਹੀ ਇੱਥੇ ਲਏ ਨੇ ਚਾਰ ਬ੍ਰੈਡ। ਤੁਸੀਂ ਕੋਈ ਵੀ ਬਰਾਊਨ ਬ੍ਰੈਡ ਜਾਂ ਵਾਈਟ ਬ੍ਰੈਡ ਕੋਈ ਵੀ ਤੁਸੀਂ ਲੈ ਸਕਦੇ ਹੋ, ਚਾਰ ਪੀਸ ਬ੍ਰੈਡ ਦੇ। ਇੱਕ ਕੌਲੀ ਆਪਾਂ ਸੂਜੀ ਦੀ ਲਈ ਹੈ, ਬਰੀਕ ਵਾਲੀ ਸੂਜੀ ਹੈ। ਤੇ ਨਾਲ ਹੀ ਇੱਥੇ ਇੱਕ ਕੌਲੀ ਆਪਾਂ ਲਈ ਹੈ ਦਹੀਂ ਦੀ। ਦਹੀਂ ਨੂੰ ਆਪਾਂ ਥੋੜ੍ਹਾ ਜਿਹਾ ਪਤਲਾ ਕਰ ਲਿਆ ਤੇ ਥੋੜ੍ਹੇ ਜਿਹੇ ਪਾਵਾਂਗੇ ਜੀ ਆਪਾਂ ਵਿੱਚ ਮਸਾਲੇ, ਜਿਹਦੇ ਵਿੱਚ ਆਪਾਂ ਮੀਡੀਅਮ ਸਾਈਜ਼ ਦਾ ਕੱਟ ਕੇ ਲਿਆ ਪਿਆਜ਼ ਤੇ ਇੱਕ ਲਿਆ ਨਿੰਬੂ ਦਾ ਰਸ ਤੇ ਤਿੰਨ ਤੋਂ ਚਾਰ ਹਰੀਆਂ ਮਿਰਚਾਂ ਕੱਟ ਕੇ ਤੇ ਥੋੜ੍ਹੀਆਂ ਜਿਹੀਆਂ ਲਈਆਂ ਚਮਚ ਦੇ ਕਰੀਬ ਦਰਦਰੀਆਂ ਲਾਲ ਪੀਸੀਆਂ ਹੋਈਆਂ ਮਿਰਚਾਂ। ਤੇ ਸਭ ਤੋਂ ਪਹਿਲਾਂ ਸੈਂਡਵਿਚ ਬਣਾਉਣ ਵਾਸਤੇ ਆਪਾਂ ਕੱਦੂਕਸ਼ ਕਰ ਲੈਂਦੇ ਹਾਂ ਜੀ ਘੀਏ ਨੂੰ। ਸੈਂਡਵਿਚ ਬਣਾਉਣ ਵਾਸਤੇ ਜਦੋਂ ਵੀ ਸਾਨੂੰ ਘੀਏ ਦੀ ਲੋੜ ਪੈਂਦੀ ਆ, ਉਦੋਂ ਅਸੀਂ ਇਹਨੂੰ ਮੋਟੇ ਸਾਈਜ਼ ਤੋਂ ਨਹੀਂ ਬਰੀਕ ਕੱਦੂਕਸ਼ ਕਰਨਾ, ਬਿਲਕੁਲ ਜਿਹੜਾ ਬਰੀਕ ਸੈਕਿੰਡ ਪਾਰਟ ਇਹ ਤੋਂ ਆਪਾਂ ਇਹਨਾਂ ਨੂੰ ਕੱਦੂਕਸ਼ ਕਰਾਂਗੇ। ਇਹਦੇ ਨਾਲ ਘੀਆ ਜਿਹੜਾ ਬਹੁਤ ਵਧੀਆ ਬਰੀਕ ਬਰੀਕ ਹੋ ਜਾਊਗਾ ਕੱਦੂਕਸ਼। ਤੇ ਕੱਦੂਕਸ਼ ਕਰ ਲੈਂਦੇ ਹਾਂ ਜੀ ਘੀਏ ਨੂੰ। ਕੱਦੂਕਸ਼ ਕਰ ਲਿਆ ਆਪਾਂ ਘੀਆ। ਤੇ ਘੀਏ ਦੇ ਜਿਹੜੇ ਆਪਾਂ ਬੀ ਬੀ ਆ ਉਹ ਨਹੀਂ ਪਾਏ, ਕਿਉਂਕਿ ਸੈਂਡਵਿਚ ਦੇ ਵਿੱਚ ਬੀ ਚੰਗੇ ਨਹੀਂ ਲੱਗਦੇ ਦੇਖਣ 'ਚ। ਤੇ ਉੱਪਰਲਾ ਪਾਰਟ ਆ ਜਿਹੜਾ ਉਹਨੂੰ ਆਪਾਂ ਕੱਦੂਕਸ਼ ਕਰ ਲਿਆ। ਸਭ ਤੋਂ ਪਹਿਲਾਂ ਲਵਾਂਗੇ ਜੀ ਆਪਾਂ ਸੂਜੀ ਨੂੰ। ਸੂਜੀ ਨੂੰ ਆਪਾਂ ਡੋਂਗੇ ਵਿੱਚ ਕੱਢ ਲੈਂਦੇ ਹਾਂ ਤੇ ਨਾਲ ਹੀ ਹੁਣ ਇੱਥੇ ਪਾ ਦਾਂਗੇ ਜੀ ਦਹੀਂ। ਦਹੀਂ ਤੇ ਸੂਜੀ ਨੂੰ ਪਹਿਲਾਂ ਮਿਕਸ ਕਰ ਦਾਂਗੇ। ਜਦੋਂ ਤੱਕ ਆਪਾਂ ਮਸਾਲੇ ਪਾਉਣੇ ਨੇ ਉਨੀ ਦੇਰ ਆਪਣੀ ਜਿਹੜੀ ਸੂਜੀ ਆ ਥੋੜ੍ਹੀ ਬਹੁਤੀ ਗਿੱਲੀ ਹੋ ਜਾਏਗੀ ਦਹੀਂ ਦੇ ਵਿੱਚ ਮਿਕਸ ਕਰਕੇ ਚੰਗੀ ਤਰ੍ਹਾਂ, ਤੇ ਇਹਨੂੰ ਛੱਡ ਦਾਂਗੇ ਤੇ ਨਾਲ ਹੀ ਆਪਾਂ ਮਸਾਲੇ ਪਾ ਦਾਂਗੇ। ਦੋ ਮਿੰਟ ਹੋ ਗਏ ਨੇ ਆਪਾਂ ਸੂਜੀ ਨੂੰ ਦਹੀਂ ਦੇ ਵਿੱਚ ਮਿਕਸ ਕਰਕੇ ਰੱਖੀ ਨੂੰ। ਤੇ ਨਾਲ ਹੀ ਹੁਣ ਇੱਥੇ ਪਾ ਦਾਂਗੇ ਜੀ ਆਪਾਂ ਕੱਦੂਕਸ਼ ਕੀਤਾ ਹੋਇਆ ਘੀਆ। ਘੀਆ ਲੌਕੀ ਤੁਸੀਂ ਕੁਛ ਵੀ ਕਹਿ ਸਕਦੇ ਹੋ। ਤੇ ਨਾਲ ਹੀ ਹੁਣ ਪਾ ਦਾਂਗੇ ਜੀ ਇੱਥੇ ਕੁੱਟੀ ਹੋਈ ਲਾਲ ਦਰਦਰੀ ਮਿਰਚ ਅੱਧਾ ਚਮਚ ਤੇ ਦੋ ਚਮਚ ਦੇ ਕਰੀਬ ਹੈਗਾ ਇੱਕ ਨਿੰਬੂ ਦਾ ਪੂਰਾ ਰਸ, ਚਟਪਟਾ ਟੇਸਟ ਦੇਣ ਵਾਸਤੇ। ਤੇ ਨਾਲ ਹੀ ਹੁਣ ਪਾ ਦਾਂਗੇ ਜੀ ਹਰੀਆਂ ਮਿਰਚਾਂ। ਤੁਸੀਂ ਤਿੱਖਾ ਆਪਣੀ ਲੋੜ ਮੁਤਾਬਕ ਤੁਸੀਂ ਕਰ ਸਕਦੇ ਹੋ, ਜਿੰਨਾ ਕੁ ਤੁਹਾਨੂੰ ਤਿੱਖਾ ਪਸੰਦ ਆ।
ਤੇ ਚਮਚ ਦਾ ਚੌਥਾ ਹਿੱਸਾ ਪਾਵਾਂਗੇ ਜੀ ਆਪਾਂ ਹਲਦੀ ਪਾਊਡਰ ਤੇ ਥੋੜਾ ਜਿਹਾ ਪਾਵਾਂਗੇ ਆਪਾਂ ਜੀਰਾ, ਜੀਰੇ ਨਾਲ ਵੀ ਟੇਸਟ ਵਧੀਆ ਹੁੰਦਾ। ਤੇ ਸਵਾਦ ਅਨੁਸਾਰ ਪਾ ਦਾਂਗੇ ਆਪਾਂ ਅੱਧਾ ਚਮਚ ਲੂਣ ਦਾ ਤੇ ਇੱਕ ਚਮਚ ਪਾਵਾਂਗੇ ਜੀ ਆਪਾਂ ਇੱਥੇ ਮੈਗੀ ਮਸਾਲਾ, ਇਹਦੇ ਨਾਲ ਬਹੁਤ ਵਧੀਆ ਟੇਸਟ ਆਉਂਦਾ ਸੈਂਡਵਿਚ ਦੇ ਵਿੱਚ। ਤੇ ਹੁਣ ਇਹਨਾਂ ਨੂੰ ਸਾਰੇ ਸਮਾਨ ਨੂੰ ਆਪਾਂ ਕਰ ਦਾਂਗੇ ਜੀ ਮਿਕਸ। ਥੋੜਾ ਜਿਹਾ ਪਾਣੀ ਪਾ ਕੇ ਤੇ ਆਪਾਂ ਇਹਨੂੰ ਮਸਾਲੇ ਨੂੰ ਹੋਰ ਥੋੜਾ ਜਿਹਾ ਪਤਲਾ ਕਰ ਲੈਂਦੇ ਹਾਂ। ਤੇ ਲਓ ਜੀ, ਆਪਣਾ ਬੈਟਰ ਹੈ ਜਿਹੜਾ ਸੈਂਡਵਿਚ ਦਾ ਹੋ ਗਿਆ ਜੀ ਬਿਲਕੁਲ ਤਿਆਰ। ਤੇ ਹੁਣ ਆਪਾਂ ਸੈਂਡਵਿਚ ਨੂੰ ਬਣਾਉਣ ਦੀ ਤਿਆਰੀ ਕਰਦੇ ਹਾਂ। ਤਵੇ ਤੇ ਆਪਾਂ ਪਾ ਲਾਂਗੇ ਜੀ ਥੋੜਾ ਜਿਹਾ ਰਿਫਾਈਨਡ ਰਿਫਾਈਨਡ ਘਿਓ, ਮੱਖਣ, ਤੁਸੀਂ ਕੁਝ ਵੀ ਲੈ ਸਕਦੇ ਹੋ। ਸਿਰਫ ਤੁਸੀਂ ਜਿਹੜਾ ਦੇਸੀ ਤੇਲ ਹੁੰਦਾ, ਸਰੋਂ ਦਾ ਤੇਲ, ਉਹ ਨਹੀਂ ਲੈਣਾ, ਉਹਦੇ ਨਾਲ ਟੇਸਟ ਆ ਜਿਹੜਾ ਵਧੀਆ ਨਹੀਂ ਆਉਂਦਾ। ਤੇ ਇਹਨੂੰ ਤੇਲ ਲਾ ਕੇ ਆਪਾਂ ਤਵੇ ਤੇ ਨਾਲ ਹੀ ਆਪਾਂ ਲੈ ਲਾਂਗੇ ਜੀ ਇੱਕ ਬ੍ਰੈਡ ਤੇ ਨਾਲ ਹੀ ਆਪਾਂ ਜਿਹੜਾ ਬੈਟਰ ਤਿਆਰ ਕੀਤਾ ਇਹਨੂੰ ਆਪਾਂ ਬ੍ਰੈਡ ਦੇ ਉੱਤੇ ਖਿਲਾਰ ਦਾਂਗੇ। ਜਿਹੜੀ ਸਾਈਡ ਆਪਾਂ ਸੂਜੀ ਲਾਈ ਹੈ, ਇਸ ਸਾਈਡ ਨੂੰ ਆਪਾਂ ਤਵੇ ਦੇ ਉੱਤੇ ਰੱਖਾਂਗੇ ਤੇ ਇਹਨੂੰ ਹਲਕੇ ਹੱਥਾਂ ਨਾਲ ਆਪਾਂ ਸੇਕ ਲਾਂਗੇ ਹੁਣ। ਤੇ ਨਾਲ ਦੂਸਰੀ ਸਾਈਡ ਵੀ ਆਪਾਂ ਜਿਹੜਾ ਬੈਟਰ ਬਣਾਇਆ ਇਹਨੂੰ ਆਪਾਂ ਥੋੜਾ ਥੋੜਾ ਲਗਾ ਲਾਂਗੇ। ਬ੍ਰੈਡ ਦੀ ਸਾਈਡ ਨੂੰ ਆਪਾਂ ਚੇਂਜ ਕਰ ਦਾਂਗੇ। ਤੁਸੀਂ ਦੇਖ ਸਕਦੇ ਹੋ ਬ੍ਰੈਡ ਆਪਣਾ ਕਿੰਨਾ ਸੋਹਣਾ ਸਿੱਕ ਕੇ ਤਿਆਰ ਹੋ ਗਿਆ। ਤੇ ਸੈਂਡਵਿਚ ਆਪਣੇ ਸਿੱਕ ਗਏ ਨੇ, ਇਹਨਾਂ ਨੂੰ ਉਤਾਰ ਲੈਂਦੇ ਆ। ਸੇਮ ਇਸੇ ਤਰ੍ਹਾਂ ਫੇਰ ਦੁਬਾਰੇ ਆਪਾਂ ਬ੍ਰੈਡ ਦੇ ਉੱਤੇ ਬੈਟਰ ਨੂੰ ਲਾ ਕੇ ਤੇ ਇਹਨੂੰ ਆਪਾਂ ਤਵੇ ਦੇ ਉੱਤੇ ਰੱਖ ਕੇ ਸੇਕ ਲੈਂਦੇ ਆ। ਸਾਈਡ ਨੂੰ ਕਰ ਦਿੰਦੇ ਆ ਚੇਂਜ।
ਸੈਂਡਵਿਚ ਦੀ ਸਾਈਡ ਨੂੰ ਕਰ ਦਿੰਦੇ ਹਾਂ ਜੀ ਚੇਂਜ, ਤੇ ਇਸੇ ਤਰ੍ਹਾਂ ਹੀ ਆਪਾਂ ਸਾਰੇ ਸੈਂਡਵਿਚ ਆ ਜਿਹੜੇ ਬਣਾ ਕੇ ਤਿਆਰ ਕਰ ਲੈਂਦੇ ਆ। ਤੇ ਥੋੜਾ ਜਿਹਾ ਪਾ ਦਾਂਗੇ ਜੀ ਆਪਾਂ ਰਿਫਾਈਨਡ ਆਇਲ। ਇਸੇ ਤਰ੍ਹਾਂ ਹੀ ਆਪਾਂ ਸਾਰੇ ਸੈਂਡਵਿਚ ਆ ਜਿਹੜੇ ਜੀ ਤਿਆਰ ਕਰਕੇ ਤੇ ਤੁਹਾਨੂੰ ਬਣਾ ਕੇ ਦਿਖਾਉਂਦੇ ਆ। ਤੇ ਲਓ ਜੀ, ਆਪਣੇ ਸੈਂਡਵਿਚ ਜਿਹੜੇ ਨੇ ਹੋ ਗਏ ਸਾਰੇ ਤਿਆਰ। ਬਹੁਤ ਹੀ ਵਧੀਆ ਸੈਂਡਵਿਚ ਆਪਣੇ ਜਿਹੜੇ ਨੇ ਸਿਕੇ ਨੇ। ਤੇ ਲਓ ਜੀ, ਆਪਣਾ ਬ੍ਰੈਡ, ਸੂਜੀ ਤੇ ਲੌਕੀ ਦਾ ਨਾਸ਼ਤਾ ਬਣ ਕੇ ਬਿਲਕੁਲ ਹੋ ਗਿਆ ਜੀ ਤਿਆਰ। ਨਾਸ਼ਤਾ ਕਹਿ ਸਕਦੇ ਹੋ ਤੁਸੀਂ, ਸੈਂਡਵਿਚ ਵੀ ਕਹਿ ਸਕਦੇ ਹੋ। ਤੇ ਬਹੁਤ ਹੀ ਘੱਟ ਸਮਾਨ ਤੇ ਬਹੁਤ ਹੀ ਜ਼ਿਆਦਾ ਹੈਲਦੀ ਬਣ ਕੇ ਨਾਸ਼ਤਾ ਆਪਣਾ ਤਿਆਰ ਹੋਇਆ। ਤੇ ਇਹਨੂੰ ਆਪਾਂ ਕਟਿੰਗ ਵੀ ਤੁਹਾਨੂੰ ਕਰਕੇ ਦੱਸ ਦਿੰਨੇ ਆ। ਆ ਦੇਖੋ, ਤੁਸੀਂ ਦੇਖ ਸਕਦੇ ਹੋ ਕਿੰਨਾ ਵਧੀਆ ਆਪਣਾ ਨਾਸ਼ਤਾ ਤਿਆਰ ਹੋਇਆ। ਤੇ ਅੱਜ ਦੇ ਇਸ ਨਾਸ਼ਤੇ ਨੂੰ ਆਪਾਂ ਕਰਾਂਗੇ ਜੀ ਟਮਾਟੋ ਕੈਚਅਪ ਦੇ ਨਾਲ ਸਰਵ। ਤੁਸੀਂ ਗ੍ਰੀਨ ਚਟਨੀ, ਰੈੱਡ ਚਟਨੀ, ਤੁਸੀਂ ਕੋਈ ਵੀ ਚਟਨੀ ਨੂੰ ਲੈ ਸਕਦੇ ਹੋ। ਤੇ ਨਾਸ਼ਤਾ ਜਿਹੜਾ ਆਪਣਾ ਬਹੁਤ ਵਧੀਆ ਬਣ ਕੇ ਤਿਆਰ ਹੋਇਆ। ਜੇਕਰ ਅੱਜ ਦੀ ਰੈਸਪੀ ਤੁਹਾਨੂੰ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।